ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨ ਹੈ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁ ਚਾਰ, ਚਾਰ ਮੋਏ ਤੋ ਕਿਆ ਭੈ, ਅਬ ਜੀਵਤ ਕਈ ਹਜ਼ਾਰ। ਸੋ ਸਾਡੇ ਇਹਨਾਂ ਸਿੱਖਾਂ ਵੱਲ ਗੁਰੂ ਸਾਹਿਬ ਨੇ ਇਸ਼ਾਰਾ ਕਰਕੇ ਇਹ ਬਚਨ ਉਚਾਰੇ ਸੀ। ਸੋ ਗੁਰੂ ਸਾਹਿਬ ਦੇ ਲਖਤੇ ਜਿਗਰ ਸਾਹਿਬਜ਼ਾਦਿਆਂ ਦੇ ਤੇ ਚਾਲੀਆਂ ਸਿੰਘਾਂ ਦੀ ਸ਼ਹਾਦਤ ਜਿਹੜੀ ਹੋਈ ਹੈ, ਉਹਨਾਂ ਸਿੰਘਾਂ ਨੂੰ ਯਾਦ ਕਰਦਿਆਂ ਅੱਜ ਪੱਚੀ ਦਸੰਬਰ ਦਿਨ ਵੀਰਵਾਰ ਨੂੰ ਗੁਰਦੁਆਰਾ ਖਾਲਸਾ ਦੀਵਾਨ ਸਾਹਿਬ ਤੋਂ ਕੇਸਰੀ ਦਸਤਾਰ ਮਾਰਚ, ਜਿਹੜਾ ਪੈਦਲ ਦਸਤਾਰ ਮਾਰਚ ਅਸੀਂ ਕੱਢਣਾ ਮੇਰਾ ਪ੍ਰੋਗਰਾਮ ਸੰਗਤਾਂ ਦੇ ਸਹਿਯੋਗ ਨਾਲ ਉਲੀਕਿਆ। ਸੋ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਦਸਤਾਰ ਮਾਰਚ ਦਾ ਵੱਧ ਤੋਂ ਵੱਧ ਹਿੱਸਾ ਬਣੋ, ਕਿਉਂਕਿ ਇਹ ਦਸਤਾਰ ਮਾਰਚ ਸਾਡੀ ਹੋਂਦ ਹਸਤੀ ਦਾ, ਸਾਡੇ ਜਾਗਦੇ ਹੋਣ ਦਾ ਸਬੂਤ ਇਹ ਅਸੀਂ ਜਿੱਥੇ ਵੀ ਪ੍ਰਦਰਸ਼ਨ ਕਰਦੇ ਹਾਂ ਇਹ ਹੁੰਦੇ ਆ। ਸੋ ਅਸੀਂ ਸੰਗਤਾਂ ਨੂੰ, ਬੀਬੀਆਂ ਭੈਣਾਂ ਤੇ ਭਰਾਵਾਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਦਸਤਾਰਾਂ ਹੈਗੀਆਂ ਤਾਂ ਸਜਾ ਕੇ ਆਓ, ਨਹੀਂ ਹੈਗੀਆਂ ਤਾਂ ਇਹ ਤੋਂ ਦਸਤਾਰਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਔਰ ਜਿਹੜੇ ਨੌਜਵਾਨ ਭਰਾ ਦਸਤਾਰਾਂ ਆਪਣੀ ਜ਼ਿੰਦਗੀ 'ਚ ਲਾਜ਼ਮੀ ਕਰਨਗੇ, ਉਹਨਾਂ ਨੂੰ ਦਸਤਾਰਾਂ ਅਸੀਂ ਸਜਾ ਕੇ ਔਰ ਦਸਤਾਰਾਂ ਗਿਫਟ ਦੇਵਾਂਗੇ। ਤੇ ਜਿਹੜੇ ਭੈਣਾਂ ਭਰਾ ਅੰਮ੍ਰਿਤ ਛਕਣ ਦਾ ਮਨ ਬਣਾਇਆ, ਜਿਨ੍ਹਾਂ ਨੇ ਚਾਹਵਾਨ ਹੈਗੇ ਆ, ਕਕਾਰਾਂ ਦੀ ਸੇਵਾ ਨਹੀਂ ਹੈਗੀ ਜਾਂ ਜਾ ਨਹੀਂ ਸਕਦੇ, ਉਹਨਾਂ ਨੂੰ ਅਸੀਂ ਕਕਾਰ ਅਤੇ ਅੰਮ੍ਰਿਤ ਛਕਾਉਣ ਤੱਕ ਦਾ ਕਿਸੇ ਵੀ ਤਖਤ ਸਾਹਿਬ ਤੋਂ ਲਿਜਾ ਕੇ ਅਸੀਂ ਜਿਹੜਾ ਉਹਨਾਂ ਦੀ ਸੇਵਾ ਇਹ ਸਾਰੀਆਂ ਜਥੇਬੰਦੀਆਂ ਉਹ ਚੱਕਣਗੀਆਂ। ਸੋ ਰੂਟ ਪਲਾਨ ਹੈਗਾ ਜੀ, ਗੁਰਦੁਆਰਾ ਖਾਲਸਾ ਦੀਵਾਨ ਸਾਹਿਬ ਤੋਂ ਪੈਦਲ ਤੁਰ ਕੇ ਘੰਟਾਘਰ ਚੌਂਕ, ਭਾਈ ਕਨ੍ਹਈਆ ਜੀ ਚੌਂਕ, ਉਸ ਤੋਂ ਬਾਅਦ ਬੱਸ ਸਟੈਂਡ ਕੋਲ ਦੀ ਘੁੰਮ ਕੇ ਸੇਠੀ ਦੇਰੀ ਚੌਂਕ, ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਚੌਂਕ, ਉੱਥੇ ਆ ਕੇ ਗੱਤਕੇ ਦੇ ਜਿਹੜੇ ਜੌਹਰ ਟੀਮਾਂ ਦਿਖਾਉਣਗੀਆਂ, ਬੀਬੀਆਂ ਤੇ ਸਿੰਘਾਂ ਦੇ ਜਿਹੜੇ ਹੈਗੇ ਦੋ ਟੀਮਾਂ ਹੈਗੀਆਂ। ਉਸ ਤੋਂ ਬਾਅਦ ਉੱਤੋਂ ਦੀ ਘੁੰਮ ਕੇ ਆ ਕੇ ਡੋਲਫਿਨ ਚੌਂਕ ਤੋਂ ਗੁਰਦੁਆਰਾ ਬਾਬਾ ਸ਼ੇਖ ਫਰੀਦ ਜੀ ਦੇ ਵਿਖੇ ਸਮਾਪਤੀ ਹੋਊਗੀ। ਸੋ ਆਪ ਸਭ ਸੰਗਤਾਂ ਨੇ ਇਸ ਦਸਤਾਰ ਮਾਰਚ ਦਾ ਹਿੱਸਾ ਜ਼ਰੂਰ ਬਣਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਦੇ ਸਹਿਯੋਗ ਨਾਲ ਪੱਚੀ ਦਸੰਬਰ ਨੂੰ ਸਮਾਂ ਸਵੇਰੇ ਦਸ ਵਜੇ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਤੋਂ ਕੇਸਰੀ ਨਿਸ਼ਾਨ ਮਾਰਚ, ਕੇਸਰੀ ਦਸਤਾਰ ਮਾਰਚ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ, ਤੇ ਇੱਕ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ, ਸਾਰਿਆਂ ਨੂੰ ਦੱਸਣ ਵਾਸਤੇ ਕਿ ਸਿੱਖ ਹੈਗੇ ਆ, ਸਿੱਖ ਜਿਉਂਦੇ ਆ, ਕਿ ਜਿਵੇਂ ਸਰਕਾਰਾਂ ਬਹੁਤ ਹੀ ਸਿਸਟਮ ਦੇ ਹਿਸਾਬ ਨਾਲ ਸਿੱਖਾਂ ਦੇ ਉੱਤੇ ਜ਼ੁਲਮ ਕਰਦੀਆਂ, ਸੋ ਉਸ ਤਰ੍ਹਾਂ ਦਾ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਸਾਰੇ ਵੱਧ ਤੋਂ ਵੱਧ ਸਹਿਯੋਗ ਦਿਓ। ਦਸਤਾਰਾਂ ਸਜਾਈਆਂ ਵੀ ਜਾਣਗੀਆਂ, ਦਸਤਾਰਾਂ ਦਿੱਤੀਆਂ ਵੀ ਜਾਣਗੀਆਂ। ਜਿਹੜੇ ਆਪਣੀਆਂ ਦਸਤਾਰਾਂ ਖੁਦ ਲੈ ਸਕਦੇ ਆ ਉਹ ਦਸਤਾਰਾਂ ਲੈ ਕੇ ਆਉਣ, ਜਿਹੜੇ ਨਹੀਂ ਸਜਾ ਸਕਦੇ ਉਹਨਾਂ ਨੂੰ ਇੱਥੇ ਸਜਾ ਕੇ ਦਿੱਤੀਆਂ ਜਾਣਗੀਆਂ, ਜਿਹੜੇ ਘਰੋਂ ਸਜਾ ਕੇ ਆ ਸਕਦੇ ਉਹ ਵੀ ਘਰੋਂ ਸਜਾ ਕੇ ਜ਼ਰੂਰ ਆਉਣ। ਤੇ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਆ ਕਿ ਸਾਰੇ ਨੌਜਵਾਨਾਂ ਨੂੰ ਜਿਹੜੇ ਸ਼ਹੀਦੀ ਦਿਹਾੜਿਆਂ ਤੇ ਗਏ ਵੇ ਆ, ਜਿਹੜੇ ਵਾਪਸ ਆਉਣਗੇ ਉਹ ਵੀ ਇੱਥੇ ਆਉਣ, ਤੇ ਜਿਹੜੇ ਨਹੀਂ ਉੱਥੇ ਗਏ ਉਹ ਵੀ ਇੱਥੇ ਜ਼ਰੂਰ ਹਾਜ਼ਰੀ ਲਵਾਉਣ। ਨੌ ਵਜੇ ਸਵੇਰੇ ਨੌ ਵਜੇ ਤੋਂ ਦਸ ਵਜੇ ਦੇ ਵਿੱਚ ਵਿੱਚ ਜ਼ਰੂਰ ਸਾਰੀ ਸੰਗਤ ਨੇ ਇੱਥੇ ਪਹੁੰਚਣਾ। ਸੋ ਸਾਰੀਆਂ ਹੋਰ ਜਥੇਬੰਦੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਵੀ ਅਪੀਲ ਆ ਕਿ ਵੱਧ ਤੋਂ ਵੱਧ ਇੱਥੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਪ੍ਰਮੁੱਖ ਸ਼ਖਸੀਅਤਾਂ ਵੀ ਆ ਰਹੀਆਂ ਦਸਤਾਰ ਇਹਦੇ ਆਪਣੇ ਮਾਰਚ ਦੇ ਵਿੱਚ?
ਦੇਖੋ ਜੀ, ਸਾਰੀ ਸੰਗਤ ਨੂੰ ਸਾਰੀ ਸੰਗਤ ਨੂੰ ਅਪੀਲ ਆ ਸਾਡੇ ਵੱਲੋਂ। ਆਪਾਂ ਇਹ ਨਹੀਂ ਕਹਿੰਦੇ ਕਿ ਇੱਥੇ ਕੋਈ ਪ੍ਰਮੁੱਖ ਸ਼ਖਸੀਅਤ ਆ, ਸਾਰੇ ਹੀ ਸਨਮਾਨਯੋਗ ਆ। ਆਪਾਂ ਮਤਲਬ ਆਪਾਂ ਇਹ ਕਹਿ ਦਈਏ ਕਿ ਫਲਾਣੇ ਸਿੰਘ ਆਉਣਗੇ, ਫਲਾਣੇ ਸਿੰਘ ਆਉਣਗੇ, ਸਾਰੇ ਹੀ ਸਨਮਾਨਯੋਗ ਆ। ਜਿੰਨੇ ਖੜੇ ਆ ਸੰਗਤ, ਸਾਰੇ ਸੰਗਤ ਰੂਪੀ ਸਨਮਾਨਯੋਗ ਆ। ਕੋਈ ਇੱਥੇ ਪ੍ਰਮੁੱਖ ਨਹੀਂ, ਸਾਰੇ ਸੰਗਤ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਉਪਰਾਲਾ ਇਹ ਕਰ ਰਹੇ ਹਾਂ।
ਪੈਦਲ ਮਾਰਚ ਹੋਊਗਾ ਜਾਂ ਮੋਟਰ?
ਪੈਦਲ ਮਾਰਚ ਹੋਊਗਾ ਜੀ, ਪੈਦਲ ਮਾਰਚ ਹੋਊਗਾ। ਬਾਕੀ ਜਿਹੜੇ ਵੀਰ ਕੋਈ ਨਹੀਂ ਚੱਲ ਵਗੈਰਾ ਸਕਦੇ, ਉਹ ਆਪਦਾ ਵਹੀਕਲ ਲੈ ਕੇ ਆ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਸਾਧ ਸੰਗਤ ਦੇ ਚਰਨਾਂ ਵਿੱਚ, faridkot ਦੇ ਪਿੰਡਾਂ ਦੇ ਚਰਨਾਂ ਵਿੱਚ ਬੇਨਤੀ, ਪਿੰਡਾਂ ਦੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਰਵਾਰ ਨੂੰ ਦਸ ਵਜੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਸੰਗਤਾਂ ਹਾਜ਼ਰੀ ਲਾਉਣ ਤੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।